ਸੰਗਤ ਜੀ, ਬੀਤੇ ਦਿਨ ਹੀ ਜੋ ਪਿੰਡ ਭਗਵਾਨਪੁਰ ਦੇ ਵਿੱਚ ਜੋ ਮੰਦਭਾਗੀ ਘਟਨਾ ਵਾਪਰੀ ਹੈ, ਜੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਇੱਕ ਪਾਪੀ ਵੱਲੋਂ, ਦੁਸ਼ਟ ਬੰਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜੇ ਗਏ ਹਨ, ਜਿਸ ਨੂੰ ਕਿ ਮੌਕੇ ਤੇ ਗ੍ਰੰਥੀ ਸਿੰਘਾਂ ਅਤੇ ਸੰਗਤਾਂ ਵੱਲੋਂ ਸੋਧਾ ਵੀ ਲਗਾਇਆ ਗਿਆ, ਪਰ ਇਹ ਘਟਨਾ ਨੇ ਸਾਰੇ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰ ਕੇ ਰੱਖ ਦਿੱਤਾ। ਪਰ ਉੱਥੇ ਹੀ ਦੁਸ਼ਟ ਬੰਦਾ ਕਿਸੇ ਨਾ ਕਿਸੇ ਤਰੀਕੇ ਜਾਨ ਬਚਾ ਕੇ ਨਿਕਲ ਗਿਆ ਤੇ ਪ੍ਰਸ਼ਾਸਨ ਦੇ ਵੱਲੋਂ ਹੁਣ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਅਤੇ ਇਸ ਦੁਸ਼ਟ ਬੰਦੇ ਦੇ ਵੱਲੋਂ ਜੋ ਇਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ, ਉਸ ਨੂੰ ਲੈ ਕੇ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਤੇ ਹੁਣ ਪਿੰਡ ਵਾਲਿਆਂ ਦੇ ਵੱਲੋਂ, ਸੰਗਤ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਇੱਕ ਵਾਰ ਫਿਰ ਪੂਰਨ ਤੌਰ ਤੇ ਇਸ ਪਾਪੀ ਨੂੰ ਸੋਧਾ ਲਾਉਣ ਦੀ ਗੱਲ ਆਖੀ ਜਾ ਰਹੀ ਹੈ, ਜਿਸ ਦੀ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ। ਆਓ ਲੈ ਚੱਲਦੇ ਹਾਂ ਤੁਹਾਨੂੰ ਉਸ ਪੂਰੀ ਵੀਡੀਓ ਦੇ ਵੱਲ।
ਸਾਰੇ ਪਿੰਡ ਤੋਂ ਮੈਂ ਆਪਣੇ ਪਾਤਸ਼ਾਹ ਤੋਂ ਮਾਫੀ ਚਾਹੁੰਦਾ। ਅਸੀਂ ਇੱਥੇ ਨਹੀਂ ਸੀਗੇ, ਇਹਦੀ ਅਸੀਂ ਮਾਫੀ ਚਾਹੁੰਦੇ ਆ, ਪਰ ਸਾਡੇ ਜੇ ਪਿੰਡੋਂ ਬਚ ਕੇ ਚੱਲ ਗਿਆ, ਅਸੀਂ ਓਨਾ ਚਿਰ ਕਲੰਕਿਤ ਹੀ ਆ ਜਿੰਨਾ ਚਿਰ ਉਹ ਮਰਦਾ ਨਹੀਂ, ਜਿੰਨਾ ਚਿਰ ਉਹਨੂੰ ਸੋਧਾ ਨਹੀਂ ਲੱਗਦਾ।
ਉਹ ਮਾਰ ਕੇ ਛੱਡਾਂਗੇ ਉਹਨੂੰ।
ਬਾਕੀ ਸਾਰਾ ਪਿੰਡ ਸਾਥ ਦੇਵੇ, ਗੁਰੂ ਪਾਤਸ਼ਾਹ ਚਾਹੁਣਗੇ ਸਾਰੇ ਪਿੰਡ ਨਾਲ ਹੋ ਕੇ ਇਹ ਕੰਮ ਹੋਊਗਾ। ਮੈਂ ਇਸ ਗੱਲ ਨੂੰ ਪਿੰਡ ਦੇ ਅੱਗੇ ਰੱਖਦਾ ਆ, ਆਪਾਂ ਸਾਰੇ ਅੱਜ ਤੋਂ ਕਲੰਕਿਤ ਆ ਜੀ। ਮਾੜਾ ਕਿ ਇਸ ਗੱਲ ਨੂੰ ਆਪਣੇ ਮਨ 'ਚ ਰੱਖ ਕੇ ਅੱਜ ਤੋਂ ਉੱਠਿਓ ਤੇ ਸੋਇਓ, ਇਸ ਗੱਲ ਨੂੰ ਆਪਣੇ ਮਨ 'ਚ ਰੱਖ ਕੇ। ਜੇ ਕੋਈ ਸਵੇਰੇ ਗੁਰਦੁਆਰਾ ਸਾਹਿਬ ਆਉਂਦਾ ਜਾਂ ਜਾਂਦਾ, ਸਾਰਾ ਦਿਨ ਆਪਾਂ ਗੁਰੂ ਸਾਹਿਬ ਤੋਂ ਹੀ ਮੰਗਦੇ ਆ। ਮੈਂ ਤਾਂ ਚਲੋ ਆਪਣੇ ਪਿੰਡ ਗੁਰਦੁਆਰਾ ਸਾਹਿਬ।